ਹਾਂਜੀ।
ਹਾਂਜੀ, ਅਸੀਂ ਤਾਂ ਪਹਿਲਾਂ ਹੀ ਮੰਦੇ 'ਚ ਬੈਠੇ ਹਾਂ, ਦੁਕਾਨਾਂ 'ਤੇ ਕੰਮ ਨਹੀਂ। ਇਹ ਦ- ਸਾਡੇ ਥੜਿਆਂ ਤੋਂ ਸਮਾਨ ਚੱਕ ਕੇ ਲੈ ਜਾਈ ਜਾਂਦੇ ਆ।
ਕੌਣ?
ਬਾਜ਼ਾਰ 'ਚ ਰੇਹੜੀਆਂ ਖੜੀਆਂ, ਕਾਰਾਂ ਖੜੀਆਂ, ਉਹਨਾਂ ਦਾ ਕੋਈ ਜਵਾਬ ਨਹੀਂ ਹੈ ਕਿਸੇ ਗੱਲ ਦਾ।
ਇਹ ਕਮੇਟੀ ਵਾਲੇ ਆ ਜੀ?
ਇਹ ਕਮੇਟੀ ਵਾਲੇ ਜੀ ਗੁੰਡਾਗਰਦੀ ਕਰੀ ਜਾਂਦੇ ਜੀ ਸ਼ਰੇਆਮ, ਕਹਿੰਦੇ ਸਾਨੂੰ ਐਮਐਲਏ ਦਾ ਹੁਕਮ ਹੈ।
ਤੇ ਅੱਛਾ, ਵੀ ਸਮਾਨ ਚੱਕੋ।
ਹਾਂ,
ਬਾਕੀ ਦੁਕਾਨਾਂ ਦੇ ਜਿਹੜੇ ਕਿਰਾਏ ਕਰੂਏ ਲੈਂਦੇ ਆ, ਉਹਨਾਂ ਖਾਤਰ ਨਹੀਂ ਕੋਈ ਗੱਲਬਾਤ ਕਰ ਰਹੇ ਇਹ?
ਇਹ ਆਪਾਂ ਤਾਂ ਕਿਆ- ਸਾਡਾ ਕੋਈ ਮਤਲਬ ਨਹੀਂ ਜੀ ਉਸ ਨਾਲ ਕਿਰਾਇਆ ਭਰਾਉਣ ਨਾ ਭਰਾਉਣ ਜੀ ਲੋਕਾਂ ਤੋਂ।
ਹਾਂ, ਇਹ ਸਮਾਨ ਤੁਹਾਡਾ ਵੀ ਲੈ ਗਏ ਜੀ ਚੱਕ ਕੇ?
ਹਾਂ। ਹਾਂਜੀ ਹਾਂਜੀ, ਥੜੀ ਤੋਂ ਅੰਦਰੋਂ ਚੱਕ ਕੇ ਲੈ ਗਏ ਜੀ ਸਮਾਨ ਦੁਕਾਨ ਬਾ- ਮ, ਫਰਿੱਜ ਦੀਆਂ ਪੀੜ੍ਹੀਆਂ ਲੈ ਗਏ ਜੀ।
ਕੀ ਲੈ ਗਏ ਜੀ? ਅੱਛਾ ਅੱਛਾ ਅੱਛਾ।
ਹਾਂ,
ਕੀ ਕਹਿੰਦੇ ਜੀ ਦੇਣ ਬਾਰੇ ਕੁਛ?
ਅ- ਮੈਂ ਤਾਂ ਗਿਆ ਨਹੀਂ ਜੀ ਲੈਣ ਵਾਸਤੇ, ਮੈਂ ਤਾਂ ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਉੱਥੇ ਆ ਜਾਓ, ਅਸੀਂ ਨਹੀਂ ਜਾਂਦੇ ਉੱਥੇ ਲੈਣ ਵਾਸਤੇ।
ਅੱਛਾ, ਠੀਕ ਹੈ, ਓਕੇ। ਅੱਜ ਜਿਹੜੇ ਕਮੇਟੀ ਵਾਲੇ ਫਿਰਦੇ ਆ ਜੀ, ਇਹ ਕਿਵੇਂ ਇਹ ਸਮਾਨ ਜਾਂ ਚੱਕਦੇ ਆ, ਇਹਦੇ ਬਾਰੇ ਕੋਈ?
ਗੱਲ ਐਂ ਹੈ, ਜਿਹੜੇ ਕਮੇਟੀ ਵਾਲੇ ਅੱਜ ਸਮਾਨ ਸਾਡੇ ਸ਼ਹਿਰ ਦੇ ਵਿੱਚ ਰਾਮਪੁਰਾ ਫੂਲ ਦੇ ਵਿੱਚ ਚੱਕ ਰਹੇ ਹੈ, ਉਹ ਆਪਦੇ ਜਾਣੀ ਕੰਮ ਤਾਂ ਵਧੀਆ ਕਰ ਰਹੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂਜੀ। ਠੀਕ ਹੈ।
ਉਹਨਾਂ ਨੇ ਸਾਨੂੰ ਫੇਸਬੁੱਕ 'ਤੇ ਵੀ ਸੁਨੇਹਾ ਲਾਇਆ ਸੀ ਅਤੇ ਕਿ ਸ਼ਹਿਰ ਵਿੱਚ ਜੋ ਮਤਲਬ ਸਮੱਸਿਆ ਆ ਰਹੀ ਹੈ ਟਰੈ ਟਰੈਫਿਕ ਵੱਲੋਂ ਜਾਂ ਕੋਈ ਵਪਾਰੀ ਬਾਹਰ ਸਮਾਨ ਟੰਗ ਰਹੇ ਹੈ, ਤਾਂ ਉਹਨੂੰ ਸਿਸਟਮ ਦੇ ਵਿੱਚ ਕਰ ਲੈਣ ਤਾਂ ਕਿ ਆਵਾਜਾਈ ਜੋ ਟਰੈਫਿਕ ਦੇ ਵਿੱਚ ਸਮੱਸਿਆ ਆ ਰਹੀ ਹੈ ਉਹ ਦਿੱਕਤ ਨਾ ਆਵੇ, ਅਤੇ ਨਹੀਂ ਅਸੀਂ ਸਮਾਨ ਚੱਕ ਕੇ ਲੈ ਕੇ ਜਾਵਾਂਗੇ।
ਹਾਂਜੀ। ਹਾਂਜੀ। ਹੂੰ। ਠੀਕ ਹੈ। ਹਾਂਜੀ।
ਅਤੇ ਵਪਾਰੀ ਕਹਿੰਦਾ ਮੈਂ ਅਸੀਂ ਆਪਦੇ ਥਾਂ 'ਤੇ ਸਹੀ ਹੈ ਕਿ ਬਾਜ਼ਾਰ ਬਿਲਕੁਲ ਖਾਲੀ ਪਿਆ, ਰੇਲਵੇ ਫਾਟਕ ਬੰਦ ਹੈ, ਤਾਂ ਉਹਨਾਂ ਮੰਡੀਆਂ ਦਾ ਆਪਸ 'ਚ ਸੰਪਰਕ ਟੁੱਟਿਆ ਹੋਇਆ, ਤਾਂ ਜਿਹਦੇ ਕਰਕੇ ਸਾਡੇ ਕੋਲ ਗਾਹਕ ਨਹੀਂ ਹੈਗਾ।
ਹਾਂਜੀ। ਠੀਕ। ਹਾਂਜੀ। ਠੀਕ ਹੈ।
ਸਾਨੂੰ ਆਏਂ ਹੈ ਬਾਹਰ ਮਾ ਬਾਹਰ ਮਾਲ ਮੂਲ ਲਾ ਕੇ ਕੋਈ ਲੰਘਦਾ ਵੜਦਾ ਸਾਡੇ ਮਾਲ ਨੂੰ ਦੇਖਦਾ ਤਾਂ ਅੰਦਰ ਆਊਗਾ, ਤਾਂ ਅਸੀਂ ਆਪਦੀ ਥਾਂ 'ਤੇ ਸਹੀ ਹੈ।
ਹਾਂਜੀ।
ਹੁਣ ਜਿਹੜੀ ਇਹ ਸਮੱਸਿਆ ਆਈ ਹੋਈ ਹੈ, ਹੁਣ ਸਮਝ ਤੋਂ ਬਾਹਰ ਹੋਇਆ ਪਿਆ ਕਿ ਇਹਦਾ ਹੱਲ ਕਿਵੇਂ ਕੀਤਾ ਜਾਵੇ।
ਠੀਕ ਹੈ।
ਬਸ ਮੇਰੀ ਤਾਂ ਇਹੀ ਹੈ ਇੱਕ ਪ੍ਰਧਾਨ ਹੋਣ ਦੇ ਨਾਤੇ ਕਿ ਆਪਾਂ ਨੂੰ ਵੀ ਕਮੇਟੀ ਦਾ ਸਾਥ ਦੇਣਾ ਚਾਹੀਦਾ ਅਤੇ ਕਮੇਟੀ ਵਾਲਿਆਂ ਨੂੰ ਵੀ ਵਪਾਰੀਆਂ ਦਾ ਥੋੜ੍ਹਾ ਜਿਹਾ ਸਹਿਯੋਗ ਦੇਣਾ ਚਾਹੀਦਾ।
ਹੂੰ।
ਉਹਨਾਂ ਨੂੰ ਵੀ ਸਹੂਲਤ ਦੇਣ ਵਪਾਰੀਆਂ ਨੂੰ, ਅਤੇ ਵਪਾਰੀ ਆਪਦਾ ਕਮੇਟੀ ਵਾਲਿਆਂ ਦਾ ਵੀ ਸਾਥ ਦੇਵੇ ਤਾਂ ਕਿ ਅਤੇ ਆਪਣਾ ਆਵਾਜਾਈ ਦਾ ਹੱਲ ਹੋ ਜੇ ਅਤੇ ਸਾਡੇ ਕੋਲ ਗਾਹਕ ਵੀ ਆਉਂਦਾ ਰਹੇ।
ਹੂੰ।
ਬਸ ਇਹੀ ਹੈ ਮੇਰੀ ਬੇਨਤੀ ਕਿ ਦੋਨੇ ਇੱਕ ਦੂਜੇ ਦਾ ਸਾਥ ਦੇਣ ਜੀ। ਜੈ ਸ਼੍ਰੀ ਰਾਮ।